ਅੱਜ ਇੱਕ ਦਿਲ ਦਾ ਵਿਚਾਰ ਹੈ ਜਿਹੜਾ ਸਾਂਝਾ ਕਰਨ ਲੱਗੀ ਹਾਂ। ਕੁਝ ਦਿਨਾਂ ਤੋਂ ਦੇਖ ਰਹੀ ਸੀ ਕਿ ਕੁਝ ਲੋਕ ਤਾਂ ਫੇਸਬੁੱਕ ਦੇ ਮੈਸੇਂਜਰ ਦੇ ਉੱਤੇ ਔਰ ਕੁਝ ਲੋਕ ਜਿਹੜੇ ਨੇ WhatsApp ਦੇ ਮੈਸੇਜ ਉੱਤੇ ਔਰ ਕੁਝ ਲੋਕ ਇਹੋ ਜਿਹੇ ਵੀ ਨੇ ਜਿਹੜੇ ਫੋਨ ਤੇ ਮੈਨੂੰ ਕੀ ਕਰਦੇ ਨੇ, ਨੈਗੇਟਿਵ ਕਰਦੇ ਨੇ। ਨੈਗੇਟਿਵ ਕਾਹਦੇ ਲਈ ਕਰਦੇ ਨੇ? ਮੇਰੇ ਆਪਣੇ ਵਰਕ ਲਈ। ਜੇਕਰ ਗੱਲ ਕੀਤੀ ਜਾਵੇ ਕੰਮਕਾਰ ਦੀ, ਤਾਂ ਜੋ ਲੋਕ ਖੁਦ ਨੈਗੇਟਿਵ ਹੁੰਦੇ ਨੇ, ਮੇਰਾ ਆਪਣਾ ਵਿਚਾਰ ਹੈ, ਜੋ ਲੋਕ ਖੁਦ ਨੈਗੇਟਿਵ ਹੁੰਦੇ ਨੇ ਉਹ ਦੂਜਿਆਂ ਨੂੰ ਵੀ ਪਰੋਸਣਗੇ ਨੈਗੇਟਿਵਿਟੀ। ਪਰ ਅੱਜ ਉਹਨਾਂ ਲੋਕਾਂ ਨੂੰ ਇੱਕ ਗੱਲ ਦੱਸਣੀ ਚਾਹਾਂਗੀ, ਉਹ ਵੀ ਇਹ ਗੱਲ ਦਿਮਾਗ ਵਿੱਚ ਰੱਖ ਲੈਣ ਤੇ ਦੱਸਦੀ ਹਾਂ ਕਿ ਇਹ ਕੀ ਕਹਿੰਦੇ ਨੇ। ਕੁਝ ਮੇਰੇ ਵੀਰ ਭੈਣ ਭਾਈ ਸਪੈਸ਼ਲ ਮੈਨੂੰ ਫੋਨ ਕਰਕੇ ਕਹਿਣਗੇ, ਮੈਡਮ ਇੰਨੇ ਸਾਲ ਹੋ ਗਏ ਤੈਨੂੰ ਚਮਕਦੇ ਤਾਰੇ ਚਮਕਦੇ ਤਾਰੇ ਕਰਦੀ ਨੂੰ, ਕੀ ਖੱਟਿਆ? ਤੇ ਲੇਟੈਸਟ ਕੁਝ ਦਿਨ ਪਹਿਲਾਂ ਇੱਕ ਪੱਤਰਕਾਰ ਵੀਰ ਨੇ WhatsApp ਦੇ ਉੱਤੇ ਵੀ ਹੈ ਨਾ ਮੈਸੇਜ ਭੇਜਿਆ ਤੇ ਉਹਨੇ ਕਿਹਾ, ਇੰਨੇ ਸਾਲ ਹੋ ਗਏ ਮੈਡਮ ਤੈਨੂੰ ਸੀਟੀ ਲਾਈਵ ਸੀਟੀ ਲਾਈਵ ਕਰਦੀ ਨੂੰ, ਕੀ ਖੱਟਿਆ ਤੈਨੇ? ਉਲਟਾ ਮੈਨੂੰ ਇਸ ਤਰ੍ਹਾਂ ਅੰਗੂਠਾ ਕਰਕੇ ਭੇਜਿਆ ਉਹਨੇ, ਹਨਾ। ਤੇ ਜਦੋਂ ਉਸਦਾ ਮੈਂ ਇਹ ਅੰਗੂਠਾ ਦੇਖਿਆ ਤਾਂ ਮੈਨੂੰ ਨਾ ਹਾਸਾ ਆਇਆ, ਗੁੱਸਾ ਨਹੀਂ ਆਇਆ। ਹਾਸਾ ਇਸ ਲਈ ਆਇਆ ਕਿਉਂਕਿ ਜਿਹੜੇ ਅੱਜ ਇੰਜ ਅੰਗੂਠਾ ਕਰਕੇ ਭੇਜ ਰਹੇ ਨਾ, ਕਿਤੇ ਨਾ ਕਿਤੇ ਇੱਕ ਗੱਲ ਦਿਮਾਗ 'ਚ ਆ ਗਈ ਕਿ ਸੀਟੀ ਲਾਈਵ ਵੱਲੋਂ ਪਾਈਆਂ ਗਈਆਂ ਖਬਰਾਂ, ਸੀਟੀ ਲਾਈਵ ਵੱਲੋਂ ਪਾਈਆਂ ਗਈਆਂ ਪੋਸਟਾਂ, ਉਹਨਾਂ ਦੀ ਬਰਾਬਰੀ ਕਿਸੇ ਤੋਂ ਨਹੀਂ ਹੋ ਪਾ ਰਹੀ। ਜੇਕਰ ਗੱਲ ਕੀਤੀ ਜਾਵੇ ਉਹਨਾਂ ਵੀਰ ਭੈਣ ਭਾਈਆਂ ਦੀ ਜਿਹੜੇ ਦੇਖਦੇ ਨੇ ਕਿ ਸੀਟੀ ਲਾਈਵ ਨੇ ਅੱਜ ਤੱਕ ਕੀ ਖੱਟਿਆ, ਉਹਨਾਂ ਨੂੰ ਇੱਕ ਸੁਨੇਹਾ ਦੇਣਾ ਚਾਹਾਂਗੀ ਕਿ ਤੁਸੀਂ ਸੀਟੀ ਲਾਈਵ ਨੂੰ ਦੇਖ ਰਹੇ ਹੋ, ਦੇਖ ਰਹੇ ਹੋ ਨਾ, ਇੰਨਾ ਹੀ ਬਹੁਤ ਹੈ। ਔਰ ਧੰਨਵਾਦ ਕਰਦੀ ਹਾਂ ਕਿ ਜਦੋਂ ਨਾ ਇੱਕ ਵਿਊ ਹੁੰਦਾ ਤੇ ਤੁਹਾਡਾ ਵੀ ਉਹਦੇ 'ਚ ਯੋਗਦਾਨ ਹੁੰਦਾ। ਤੇ ਦੂਸਰੀ ਚੀਜ਼, ਜਿਹੜੇ ਸੀਟੀ ਲਾਈਵ ਦੀ ਪਰਫਾਰਮੈਂਸ ਦੇਖਦੇ ਨੇ ਔਰ ਕੀ ਦੇਖਦੇ ਨੇ, ਲਾਈਕ ਦੇਖਦੇ ਨੇ, ਵਿਊ ਦੇਖਦੇ ਨੇ, ਉਹਦੇ ਬਾਅਦ ਚੋਂ ਕਹਿਣਗੇ ਹਾਂ ਚਾਰ ਲਾਈਕ ਨੇ ਤੇ ਦਸ ਵਿਊ ਨੇ। ਕਈ ਇਦਾਂ ਦੀ ਵੀ ਸੋਚ ਰੱਖਦੇ ਨੇ, ਕਿਉਂਕਿ ਜਿਹਨੇ ਨੈਗੇਟਿਵਿਟੀ ਹੈ ਨਾ ਪਾਲੀ ਹੋਵੇ ਜੇਬ ਦੇ ਵਿੱਚ, ਉਹਨੇ ਨੈਗੇਟਿਵ ਹੀ ਗੱਲ ਕਰਨੀ ਹੈ। ਪਰ ਅੱਜ ਇੱਕ ਗੱਲ ਦੱਸਣਾ ਚਾਹਾਂਗੀ, ਉਹਨਾਂ ਦੇ ਵੀ ਕੰਮ ਆਊਗੀ, ਉਹ ਵੀ ਇਹ ਗੱਲ ਆਪਣੇ ਪੱਲੇ ਬੰਨ ਲੈਣ ਜੇ ਕਿਤੇ ਨਾ ਕਿਤੇ ਜਾ ਕੇ ਉਹ ਅੱਜ ਆਪਣੇ ਆਪ ਨੂੰ ਫੇਲੀਅਰ ਮਹਿਸੂਸ ਕਰ ਰਹੇ ਨੇ, ਕਿਉਂਕਿ ਆਪਾਂ ਤਾਂ ਵਾਹਿਗੁਰੂ ਦੀ ਕਿਰਪਾ ਦੇ ਨਾਲ ਚੜ੍ਹਦੀ ਕਲਾ ਵਿੱਚ ਆ। ਗੱਲ ਇੰਜ ਹੈ, ਕਹਿੰਦੇ ਹੁਣ ਇੱਕ ਕਹਾਣੀ ਹੈ, ਬਹੁਤ ਵਧੀਆ, ਸੁਣਿਓ, ਤੁਹਾਡੇ ਵੀ ਕੰਮ ਆਊਗੀ ਜਿਹੜੇ ਮੈਨੂੰ ਨੈਗੇਟਿਵ ਕਰਦੇ ਨੇ। ਜੇਕਰ ਆਪਾਂ ਕੋਈ ਵੀ ਫਲਦਾਰ ਬੀਜ ਆ ਜਿਹੜਾ ਉਹ ਧਰਤੀ ਦੇ ਵਿੱਚ ਬੀਜਦੇ ਆ ਤਾਂ ਉਹਨੂੰ ਆਪਾਂ ਰੋਜ਼ਾਨਾ ਪਾਣੀ ਦਿੰਦੇ ਆ, ਦਿੰਦੇ ਆ ਨਾ। ਇਸੀ ਪ੍ਰਕਾਰ ਆਪਾਂ ਕੋਈ ਵੀ ਕਾਰੋਬਾਰ ਕਰਦੇ ਆ ਤਾਂ ਰੂਟੀਨ ਦੇ ਵਿੱਚ ਆਪਾਂ ਆਪਣੇ ਕਾਰੋਬਾਰ ਨੂੰ ਦੇਖਦੇ ਆ, ਰਾਈਟ? ਤੁਸੀਂ ਵੀ ਇੰਜ ਹੀ ਕਰਦੇ ਹੋਵੋਗੇ, ਪਰ ਇੱਕ ਫਰਕ ਹੈ ਤੁਹਾਡੇ ਵਿੱਚ ਤੇ ਮੇਰੇ ਵਿੱਚ। ਫਰਕ ਦੱਸਾਂ ਕੀ ਆ? ਜਿਸ ਤਰ੍ਹਾਂ ਕਿ ਇੱਕ ਫਲਦਾਰ ਦਰਖਤ ਤੇ ਇਹ ਬੰਬੂ ਦਾ ਰੁੱਖ, ਇਹਦੇ ਵਿੱਚ ਫਰਕ ਹੈ। ਹੁਣ ਤੁਹਾਨੂੰ ਬੰਬੂ ਦੇ ਰੁੱਖ ਦੇ ਵਿੱਚ ਤੇ ਫਲਦਾਰ ਪੌਦੇ ਦੇ ਵਿੱਚ, ਰੁੱਖ ਵਿੱਚ ਫਰਕ ਦੱਸਦੀ ਆ। ਤੁਸੀਂ ਅੰਬ, ਅਮਰੂਦ, ਸੰਤਰਾ, ਕੇਲਾ, ਕਿਸੇ ਵੀ ਫਲ ਨੂੰ ਜਦੋਂ ਧਰਤੀ ਦੇ ਵਿੱਚ ਉਸਦਾ ਬੀਜ ਬੀਜਦੇ ਹੋ ਨਾ, ਤਾਂ ਉਹ ਜਿਹੜਾ ਉਹ ਫਲ ਹੈ, ਉਹਨੂੰ ਤੁਸੀਂ ਉਸ ਬੀਜ ਨੂੰ ਰੋਜ਼ਾਨਾ ਪਾਣੀ ਦਿੰਦੇ ਹੋ, ਰੋਜ਼ਾਨਾ ਸਿੰਚਦੇ ਹੋ, ਸਾਂਭ ਸੰਭਾਲ ਕਰਦੇ ਹੋ, ਹਨਾ, ਇਸ ਤਰ੍ਹਾਂ ਹੀ ਕਰਦੇ ਹੋ। ਉਹ ਸੇਮ ਐਜ਼ it is ਹੀ ਆਪਾਂ ਉਹਦੇ ਬਰਾਬਰ ਜੇਕਰ ਬੰਬੂ ਦਾ ਬੀਜ, ਜਿਹੜੀ ਦੀ ਗੁਠਲੀ, ਜੋ ਵੀ A B C D ਹੁੰਦਾ ਹੈ ਨਾ, ਬੀਜ ਹੈ ਇਹਦਾ, ਸੀਡ ਹੈ, ਉਹਨੂੰ ਧਰਤੀ ਵਿੱਚ ਬੀਜਦੇ, ਇਹਨੂੰ ਵੀ ਰੋਜ਼ਾਨਾ ਪਾਣੀ ਦਿੰਦੇ ਆ। ਕਈ ਵਾਰੀ ਇਦਾਂ ਹੁੰਦਾ, ਨਹੀਂ ਵੀ ਦਿੰਦੇ ਤਾਂ ਵੀ ਕੋਈ ਚੱਕਰ ਨਹੀਂ, ਕੁਦਰਤ ਪਾਣੀ ਦੇ ਦਿੰਦੀ ਹੈ, ਇੰਜ ਹੁੰਦਾ। ਹੁਣ ਕੀ ਹੈ ਕਿ ਜਿਹੜੇ ਅੰਬ, ਕਿਸੇ ਵੀ ਫਲਦਾਰ ਅੰਬ, ਅਮਰੂਦ, ਸੇਬ, ਕੇਲਾ, ਕਿਸੇ ਵੀ ਫਲਦਾਰ ਪੌਦੇ ਨੂੰ ਜਦੋਂ ਤੁਸੀਂ ਪਾਣੀ ਦਿੰਦੇ ਹੋ ਤਾਂ ਉਹ ਛੇ ਮਹੀਨੇ ਬਾਅਦ ਵਧੀਆ ਤਰੀਕੇ ਨਾਲ ਪੁੰਗਰ ਜਾਂਦਾ ਹੈ, ਵਧੀਆ ਛੋਟਾ ਜਿਹਾ ਰੁੱਖ ਬਣ ਜਾਂਦਾ ਤੇ ਕੁਝ ਸਮੇਂ ਬਾਅਦ ਉਹ ਫਲ ਵੀ ਦੇਣ ਲੱਗ ਜਾਂਦਾ। ਜੇਕਰ ਆਪਾਂ ਅੰਬ ਦੀ ਗੱਲ ਕਰੀਏ ਤਾਂ ਅੰਬ ਤਾਂ ਇਹ ਲਾਓ ਕਰੀਬ ਸਾਲ ਬਾਅਦ ਬਹੁਤ ਮਿੱਠੇ ਮਿੱਠੇ ਫਲ ਦਿੰਦਾ। ਅਮਰੂਦ ਦੀ ਤਾਂ ਮਾਸ਼ਾ ਅੱਲਾ, ਅਮਰੂਦ ਦੇ ਤਾਂ ਫਲ ਹੀ ਬਾਹਲੇ ਮਿੱਠੇ ਹੁੰਦੇ ਨੇ। ਸੰਤਰਾ, ਹਰ A B C D, ਕਹਿਣ ਤੋਂ ਭਾਵ ਹਰ ਇੱਕ ਰੁੱਖ ਦੀ। ਪਰ ਇਹ ਜਿਹੜਾ ਬੰਬੂ ਹੈ ਨਾ, ਇਹਦਾ ਜਦੋਂ ਆਪਾਂ ਬੀਜ ਬੀਜਦੇ ਆ ਤਾਂ ਇਸ ਦਾ ਬੀਜ ਕਰੀਬ ਪੰਜ ਛੇ ਸਾਲ ਤੱਕ ਆਪਾਂ ਨੂੰ ਦਿਸਦਾ ਹੀ ਨਹੀਂ ਹੈ ਕਿ ਇੱਥੇ ਕੁਝ ਬੀਜਿਆ ਵੀ ਹੈ, ਜਦੋਂ ਕਿ ਸਾਂਭ ਸੰਭਾਲ ਇਦਾਂ ਹੀ ਹੁੰਦੀ ਆ। ਉਹਦਾ ਇੱਕ ਕਾਰਨ ਹੈ। ਕਾਰਨ ਇਹ ਹੈ ਕਿ ਜਦੋਂ ਆਪਾਂ ਇਸ ਬੰਬੂ ਦੇ ਲਈ ਇਸ ਰੁੱਖ ਦੇ ਬੀਜ ਨੂੰ ਬੀਜਦੇ ਆ ਨਾ, ਤਾਂ ਇਹ ਧਰਤੀ ਦੇ ਥੱਲੇ ਹੀ ਆਪਣੀਆਂ ਜੜ੍ਹਾਂ ਕਰੀਬ ਸੌ ਫੁੱਟ ਡੂੰਘੀਆਂ ਕਰਨ ਦੇ ਲਈ ਪੰਜ ਸਾਲ ਲਗਾ ਦਿੰਦਾ, ਤੇ ਉਸ ਤੋਂ ਬਾਅਦ ਜਦੋਂ ਇਹ ਬਾਹਰ ਧਰਤੀ ਤੋਂ ਉੱਪਰ ਆਂਦਾ ਤਾਂ ਇਸ ਦੀਆਂ ਉਚਾਈਆਂ ਤਾਂ ਤੁਹਾਨੂੰ ਦੱਸਣ ਦੀ ਜ਼ਰੂਰਤ ਹੀ ਨਹੀਂ ਹੈਗੀ। ਦੂਸਰੀ ਖੂਬੀ ਇਸ ਬੰਬੂ ਦੇ ਰੁੱਖ ਦੀ, ਕਿੰਨਾ ਵੀ ਹਨੇਰੀ ਤੂਫਾਨ ਆਵੇ, ਇਹ ਡੂੰਘੀਆਂ ਜੜ੍ਹਾਂ ਵਿੱਚ ਮਜ਼ਬੂਤ ਬੰਬੂ, ਇਸ ਦਾ ਕੋਈ ਕੁਛ ਨਹੀਂ ਹਿਲਾ ਪਾਂਦਾ। ਸੋ ਜਿਹੜੇ ਐਂ ਕਰਦੇ ਨੇ ਨਾ, ਉਹ ਇਸ ਬੰਬੂ ਦੇ ਰੁੱਖ ਤੋਂ ਸਮਝ ਲਓ ਆਪਣੀ ਸਿਹਤ ਤੇ ਤਾਂ ਕੋਈ ਅਸਰ ਹੈ ਹੀ ਨਹੀਂ, ਕੋਈ ਕੀ ਬੋਲਦਾ ਕੀ ਨਹੀਂ, ਕਿਉਂਕਿ ਆਪਾਂ ਤਾਂ ਅਕਾਲ ਪੁਰਖ ਵਾਹਿਗੁਰੂ ਮਹਾਰਾਜ ਜੀ ਦੀ ਰਹਿਮਤ ਦੇ ਨਾਲ ਜੜ੍ਹਾਂ ਡੂੰਘੀਆਂ ਕਰਨ ਵਿੱਚ ਹਲੇ ਤਾਂ ਲੱਗੇ ਹੋਏ ਆ। ਉਹ ਵੱਖਰੀ ਗੱਲ ਆ, ਸਫਰਾਂ ਤੇ ਆ, ਪਰ ਟੈਨਸ਼ਨ ਨਾ ਲਓ, ਜਿੱਦਣ ਮੰਜ਼ਿਲਾਂ ਤੇ ਪਹੁੰਚੇ ਨਾ, ਦੇਖਦੇ ਰਹਿ ਜਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।